ਇੱਕ ਤਾਂ ਤੇਰੇ ਕੁੱਟਵੀਂ ਕੁੜਤੀ, ਲਹਿੰਗਾ ਤੇਰੇ ਪਤਲੇ ਲੱਕ ਤੇ, ਲਹਿੰਗਾ ਤੇਰੇ ਪਤਲੇ ਲੱਕ ਤੇ, ਫੁੱਲਾਂ ਤੋਂ ਵੀ ਵਾਲੇ।
ਭੱਲਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ
ਸੋਹਣਿਆ ਸ਼ੌਕੀਨਾ ਲੰਬੇ ਲੰਜਿਆ ਵੀ ਨੈਣ ਤੇਰੇ ਦਿਲ ਖੋਹਣੇ ਨੇ। ਦੇਖ ਤੇਰੀ ਜਮਾਂ ਰਾਂਝੇ ਵਰਗੀ ਤੇ ਸਾਕ ਤੈਨੂੰ ਦਿੱਤੇ ਆਉਣਗੇ। ਦੇਖ ਤੇਰੀ ਜਮਾਂ ਰਾਂਝੇ ਵਰਗੀ ਤੇ ਸਾਕ ਤੈਨੂੰ ਦਿੱਤੇ ਆਉਣਗੇ। ਮਾਰਦਾ ਏ ਡੰਡ ਵੱਡੇ ਤੜਕੇ ਵੇ ਪਿੰਡੇ ਉੱਤੇ ਤੇਰੇ ਕੱਸ ਕੇ। ਚੰਨ ਜਿਹੇ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਬਈ ਪਾਉਣ। ਦੀਆਂ ਗੱਲਾਂ ਬੋਲਣੀਆਂ, ਰੱਬ ਦੀਆਂ ਫਜ਼ਲਾਂ ਤੇ ਰੁਖ਼ਸਾਰ ਤੇਰਾ ਜੇ ਦਿਸਦਾ ਏ। ਗੁੰਝਲਾਂ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ। ਲੌਂਡੇ ਨੇੜੇ ਹੋਵੇ ਦੀਵਾ ਪਾਰੀ ਜਗਦਾ ਨੀ। ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਟੋਲਣੀਆਂ। ਤੇਰੇ ਹੱਥ ਮੈਂ ਲੀਕਾਂ।
ਜਸਲੀਨ ਤੇ ਦਿਵਾਂਸ਼ੀ, ਇਹ ਬੱਚਿਆਂ ਨੇ ਸੀ ਅੱਗੇ ਆਏ। ਹਾਂਜੀ।
ਪਿੰਡਾਂ ਵਿੱਚ
ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ
ਵੇ ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ। ਵੇ ਮੈਂ ਕੀ ਕਰਾਂ ਤੇਰੀ ਦਿਨ ਰਾਤ ਨੂੰ।
ਤਿੱਕੜ ਦੁਪਹਿਰ ਵਿੱਚ ਝੱਲਦੀਆਂ ਪੱਖੀਆਂ, ਬੈਠੀਆਂ ਤਰਿੰਜਣ 'ਚ ਸੋਹਣੀਆਂ ਸੁਨੱਖੀਆਂ। ਤਿੱਕੜ ਦੁਪਹਿਰ ਵਿੱਚ ਝੱਲਦੀਆਂ ਪੱਖੀਆਂ, ਬੈਠੀਆਂ ਤਰਿੰਜਣ 'ਚ ਸੋਹਣੀਆਂ ਸੁਨੱਖੀਆਂ, ਬੈਠੀਆਂ ਤਰਿੰਜਣ 'ਚ ਸੋਹਣੀਆਂ ਸੁਨੱਖੀਆਂ। ਨੀ ਤੂੰ ਸਾਰੀਆਂ ਚੋਂ ਬਿੱਲੋ, ਸਾਰੀਆਂ ਚੋਂ ਸਿਰੇ ਦੀ ਰਕਾਨ। ਕੱਢੇ ਤੇਰੀ, ਕੱਢੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢੀ।
ਤਾੜੀ ਵਜਾ ਕੇ ਬੱਚਾ, ਤਾੜੀ।
ਕੋਈ ਸਟੂਡੈਂਟ ਜਿਵੇਂ ਹੁਣ ਫ੍ਰੀ ਹੈ, ਸਮਰ ਕੈਂਪ ਲਗਾਇਆ ਸੀ, ਡਾਂਸ ਸਮਰ ਕੈਂਪ, ਜਿਹਦੇ ਵਿੱਚ ਬੱਚਿਆਂ ਦੀ ਸੈਲਫ ਪਰਸਨੈਲਿਟੀ ਵੀ ਡਿਵੈਲਪ ਕੀਤੀ ਹੈ। ਜਿਵੇਂ ਮਾਡਲਿੰਗ ਦੇ ਅਸੀਂ ਪ੍ਰੋਗਰਾਮ ਔਰਗਨਾਈਜ਼ ਕੀਤਾ ਅੱਜ ਦੇ ਪ੍ਰੋਗਰਾਮ ਦੇ ਵਿੱਚ, ਔਰ ਇਸ ਤੋਂ ਬਿਨਾਂ ਬੱਚਿਆਂ ਦੀ ਸਕਿੱਲ ਡਿਵੈਲਪਮੈਂਟ ਹੈ, ਜਿਹਦੇ ਵਿੱਚ ਅਸੀਂ ਡਾਂਸ ਬੱਚਿਆਂ ਨੂੰ ਪਹਿਲੇ 15 ਦਿਨ ਸਿਖਾਇਆ ਔਰ ਅੱਜ ਅਸੀਂ ਫਾਈਨਲ ਜਿਹੜੀ ਰਿਹਰਸਲ ਆ ਸਾਡੀ ਸਟੇਜ ਦੇ ਉੱਪਰ ਹੋ ਰਹੀ ਹੈ, ਬੱਚੇ ਕਰ ਰਹੇ ਆ। ਇਹ ਹੈ ਵੀ ਬੱਚੇ ਜਿਵੇਂ ਅੱਜ ਕੱਲ੍ਹ ਮੋਬਾਈਲਾਂ ਵਗੈਰਾ ਦੇ ਨਾਲ ਜਾਂ ਜ਼ਿਆਦਾ ਜੁੜੇ ਹੋਏ ਆ, ਸਾਡਾ ਇਹ ਮਕਸਦ ਆ ਵੀ ਬੱਚਿਆਂ ਨੂੰ ਉੱਧਰੋਂ ਕੱਢ ਕੇ ਸਕਿੱਲ ਡਿਵੈਲਪਮੈਂਟ ਇੱਕ ਉਹਨਾਂ ਦੇ ਵਿੱਚ ਭਰੀ ਜਾਵੇ, ਤਾਂ ਜੋ ਬੱਚੇ ਆ ਜਿਹੜੇ ਆਉਣ ਵਾਲੇ ਭਵਿੱਖ ਦੇ ਵਿੱਚ ਬਹੁਤ ਵਧੀਆ ਜਿਹੜਾ ਵਾ ਆਪਣਾ ਮੁਕਾਮ ਹਾਸਲ ਕਰਨ।
ਦੀਪਕ ਡਾਂਸ ਅਕੈਡਮੀ ਦੇ ਵਿੱਚ ਪਰਫੋਰਮ ਕਰ ਰਹੇ ਹੈ ਔਰ ਮੈਂ ਚਾਹੁੰਦੀ ਹਾਂ ਕਿ ਉਹ ਹਰ ਟਾਈਮ ਇੱਥੇ ਪਰਫੋਰਮ ਕਰਦੇ ਰਹਿਣ। ਵਧੀਆ, ਜਿਵੇਂ ਕਿ ਛੋਟੇ ਛੋਟੇ ਬੱਚਿਆਂ ਨੂੰ ਐਕਟੀਵਿਟੀਜ਼ ਹਰ ਡੇ ਟੂ ਡੇ ਕਰਵਾਉਂਦੇ ਹੈ ਔਰ ਉਹਨਾਂ ਦੇ ਵਿੱਚੋਂ ਇਹ ਪ੍ਰਾਈਜ਼ ਵਗੈਰਾ ਵੀ ਦਿੰਦੇ ਹੈ। ਬੱਚਿਆਂ ਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ, ਬੱਚੇ ਵਿਲਿੰਗ ਹੁੰਦੇ ਹੈ ਕਿ ਹਰ ਟਾਈਮ ਉਹ ਮੋਬਾਈਲ ਛੱਡ ਕੇ ਇਹਨਾਂ ਦੀ ਅਕੈਡਮੀ ਨੂੰ ਜੁਆਇਨ ਕਰਨ।
ਗੋਰੇ ਗੋਰੇ ਰੰਗ ਮੁੰਡੇ ਕਰਦੇ ਸ਼ੁਦਾਈ ਤੇ ਨਜ਼ਰਾਂ ਦੇ ਮਾਰੇ ਸ਼ੌਕੀਨ ਨੇ। ਵੱਡੇ ਵੱਡੇ ਜੱਗੀ ਤੇ ਚੌਧਰੀ ਕਹਾਉਣ ਵਾਲੇ ਰਾਂਝੇ ਵਾਂਗੂ ਕਰਕੇ ਫਕੀਰ ਨੇ। ਗੋਰੇ ਰੰਗ ਮੁੰਡੇ ਕਰਦੇ ਸ਼ੁਦਾਈ ਤੇ ਨਜ਼ਰਾਂ ਦੇ ਮਾਰੇ ਸਤੀਰ ਨੇ। ਵੱਡੇ ਵੱਡੇ ਜੱਗੀ ਤੇ ਚੌਧਰੀ ਕਮਾਉਣ ਵਾਲੇ ਰਾਂਝੇ ਵਾਂਗੂ ਕਰਕੇ ਫਕੀਰ ਨੇ। ਇੱਕ ਲਾ ਲਿਆ ਨੀ ਤੇਰੇ ਸਾਨੂੰ ਖਾ ਲਿਆ, ਇੱਕ ਚਰਖਾ ਗਲੀ ਦੇ ਵਿੱਚ ਲਾ ਲਿਆ, ਇੱਕ ਲਾਰਿਆਂ ਨੇ ਤੇਰੇ।